ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਅੱਜ ਤਰੀਕ ਹੋ ਗਈ ਹੈ ਜੀ 3 ਨਵੰਬਰ ਤੇ ਟਾਈਮ, ਕੈਂਚੀ ਮੈਂ ਅੰਦਰ ਰੱਖਤੀ ਆ, ਕੋਈ ਨਹੀਂ, ਕੱਟ ਲੈ ਇਹਨੂੰ। ਤੇ ਟਾਈਮ ਹੋ ਗਿਆ 9 ਵਜੇ ਦਾ। ਤੇ ਦੇਖੋ ਜੀ, ਕੱਲ੍ਹ 2 ਤਰੀਕ, ਕੱਲ੍ਹ ਸੀਗਾ ਵਿਆਹ ਤੇ ਆਪਾਂ ਕੱਲ੍ਹ ਵਿਆਹ ਗਏ ਨਹੀਂ ਤੇ ਵਾਰੋ ਵਾਰੀ ਜਿੱਦਾਂ ਕਹਿ ਲਓ ਅਸੀਂ ਘਰ ਦੇ ਮੈਂਬਰ ਜਾਈਦਾ ਆ। ਕੱਲ੍ਹ ਗਰਲਾਲ ਤੇ ਵਕੀਲ ਸਾਹਿਬ ਭਾਜੀ ਹੁਣੀ ਤੇ ਉਹ ਜਾਏ ਸੀ ਬਰਾਤੇ ਤੇ ਅੱਜ ਜਾਣੀ ਆਪਾਂ ਫੈਮਿਲੀ ਜਾਵਾਂਗੇ ਵਿਆਹ ਦੀ ਪਾਰਟੀ ਤੇ। ਤੇ ਜਿੱਦਾਂ ਜਿੱਦਾਂ ਪ੍ਰੋਗਰਾਮ ਹੋਇਆ ਤੁਹਾਨੂੰ ਦਿਖਾਵਾਂਗੇ ਜਾ ਕੇ ਉੱਥੇ। ਤੇ ਬਸ ਤਿਆਰੀ ਹੋ ਰਹੀ ਆ, ਮੇਰੀ ਤਿਆਰੀ ਤਾਂ ਹੋ ਰਹੀ ਆ ਤੇ ਜੋਤ ਵੀ ਤਿਆਰ ਹੁੰਦਾ ਪਿਆ ਆ ਤੇ ਗਰਲਾਲ ਨੇ ਹਜੇ ਹੋਣਾ ਆ ਤੇ ਡਾਕਟਰ ਸਾਹਿਬ ਖੂਹ ਨੂੰ ਗਏ ਆ। ਤੇ ਤੁਹਾਨੂੰ ਪਤਾ ਵੀ ਨਾਲ ਚਲਾਉਣੀ ਯਾਨੀ ਮੋਟਰ, ਹਾਂ, ਰੌਣੀ ਵੀ ਕਰਨੀ ਹੈ ਨਾ ਪਾਰਟੀ ਤੋਂ ਬਾਅਦ ਕੱਲ੍ਹ ਨੂੰ ਪਰਸੋਂ ਨੂੰ ਨਾ, ਕਿਉਂ ਕਣਕ ਦਾ ਵੀ ਦੇਖਣਾ ਹੁੰਦਾ ਵੀ ਉਹ ਵੀ ਆਪਾਂ ਬੀਜਣੀ ਹੈ ਨਾ, ਸਾਰੇ ਕੰਮ ਇੱਦਾਂ ਚੱਲੀ ਜਾਂਦੇ ਆ। ਤੇ ਬਸ ਉਹਨਾਂ ਨੇ ਤਿਆਰੀ ਕਰਨੀ ਆ ਤੇ ਆਪਣੀ ਤਾਂ ਤਿਆਰੀ ਹੋ ਗਈ। ਦੇਖੋ ਜੀ ਮੇਰਾ ਸੂਟ ਤੇ ਕਿਹੋ ਜਿਹਾ ਲੱਗ ਰਿਹਾ ਤੇ ਮੇਰੀਆਂ ਭੈਣਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਮੈਨੂੰ ਤੇ ਵੀ ਕਿੱਦਾਂ ਦਾ ਲੱਗ ਰਿਹਾ ਸੂਟ। ਤੇ ਤੁਹਾਨੂੰ ਪਤਾ ਵੀ ਭੈਣਾਂ ਦੀ ਤਿਆਰੀ ਐਡਵਾਂਸ ਹੋਣੀ ਚਾਹੀਦੀ ਹੈ ਨਾ, ਇਸ ਕਰਕੇ ਆਪਾਂ ਪਹਿਲਾਂ ਹੀ ਲੱਗ ਗਏ ਆ। ਬਾਕੀ ਉਹਨਾਂ ਨੇ ਮੈਂ ਕੱਪੜੇ ਪ੍ਰੈਸ ਕਰਕੇ ਰੱਖਤੇ ਆ ਤਾਂ ਕਿ ਉਹਨਾਂ ਨੇ ਪਾ ਲੈਣੇ ਆ ਨਹਾ ਧੋ ਕੇ। ਤੇ ਸਾਡੀ ਮਾਂ ਪੁੱਤ ਦੀ ਤਿਆਰੀ ਹੋ ਗਈ ਆ ਤੇ ਲੰਗਰ ਅਸੀਂ ਪਕਾਇਆ ਨਹੀਂ, ਖਾਧਾ ਨਹੀਂ ਹੈਗਾ ਤੇ ਜਾ ਕੇ ਪਕੌੜੇ ਖਾਵਾਂਗੇ ਤੇ ਤੁਹਾਡੇ ਨਾਲ ਪ੍ਰੋਗਰਾਮ ਸਾਂਝਾ ਕਰਾਂਗੇ ਮੇਰੀਆਂ ਭੈਣਾਂ ਨਾ। ਤੇ ਮੇਰੇ ਭਰਾ ਜਿਹੜੇ ਸਾਡੇ ਨਾਲ ਜੁੜੇ ਆ, ਦਿਲੋਂ ਜੁੜੇ ਆ, ਤੇ ਬਹੁਤ ਧੰਨਵਾਦ ਤੁਹਾਡਾ, ਤਹਿ ਦਿਲੋਂ ਧੰਨਵਾਦ ਆ ਜੀ। ਸਾਡੇ ਨਾ ਗੁਰਦੁਆਰਾ ਸਾਹਿਬ ਅੱਜ ਪਾਠ ਰੱਖਣਾ ਗੁਰਪੁਰਬ ਦਾ ਤੇ ਪਰਸੋਂ ਨੂੰ ਫਿਰ 5 ਨੂੰ ਭੋਗ ਪਊਗਾ ਤੇ ਅੱਜ ਪਾਠ ਰੱਖਣਾ 10 ਵਜੇ। ਤਿਆਰੀਆਂ ਹੋ ਰਹੀਆਂ ਤੇ ਸਪੀਕਰ ਲੱਗਾ ਹੋਇਆ ਆ। ਤੇ ਸਵੇਰੇ ਹਨੇਰੇ ਉੱਠ ਕੇ ਪ੍ਰਭਾਤ ਫੇਰੀ ਆਪਾਂ ਗਏ ਸੀਗੇ ਗੁਰਦੁਆਰਾ ਸਾਹਿਬ ਤੇ ਤੜਕੇ ਉੱਠ ਕੇ ਨਾ ਤੇ ਗੁਰਦੁਆਰਾ ਸਾਹਿਬ ਜਾ ਕੇ ਪ੍ਰਭਾਤ ਫੇਰੀ ਤੋਂ ਆ ਕੇ ਫਿਰ ਆਪਣੇ ਘਰ ਦੇ ਕੰਮ ਕਾਰ ਫਿਰ ਜਾਣੀ ਕੀਤੇ ਤੇ ਰੋਟੀ ਤਾਂ ਆਪਾਂ ਨਹੀਂ ਪਕਾਈ ਖਾਧੀ ਹੈਗੀ ਨਾ, ਫਿਰ ਕਿੰਨਾ ਆਪਾਂ ਨੂੰ ਟਾਈਮ ਲੱਗ ਜਾਂਦਾ ਤੇ ਬਸ ਤਿਆਰੀ ਆਪਣੀ ਤਕਰੀਬਨ ਹੋ ਹੀ ਗਈ ਆ। ਤਾਂ ਜੋਤ ਦੇ ਦੇਖੋ ਨਵੇਂ ਬੂਟ ਨਾਲ ਦਿਖਾ। ਜੋਤ ਨੇ ਨਵੇਂ ਬੂਟ ਔਰ ਨਵੀਂ ਵਰਦੀ ਲਈ ਆ। ਹਜੇ ਸਾਡੀ ਸ਼ਾਪਿੰਗ ਰਹਿੰਦੀ ਆ ਹਜੇ ਵਿਆਹ ਦੀ, ਜਿਹੜਾ ਸਾਡਾ ਅਗਲਾ ਜਾਣੀ ਮੇਰੇ ਭਾਂਜੇ ਦਾ ਵਿਆਹ ਹੋਣਾ ਨਾ, ਉਹਦੀ ਸ਼ਾਪਿੰਗ ਰਹਿੰਦੀ ਆ। ਬਸ ਵਿਆਹ ਦਾ ਕੰਮ ਹੀ ਇੱਦਾਂ ਹੀ ਬਸ। ਚਲੋ ਖੈਰ ਰੌਣਕਾਂ ਲੱਗੀਆਂ ਆ। ਤੇ ਜੋਤ ਦੀ ਹੁਣ ਦੇਖਿਓ ਤੁਸੀਂ ਤਿਆਰੀ, ਉਹ ਦਿਖਾ।
ਚਲੋ ਉੱਥੇ ਸਾਹਮਣੇ ਹੋ ਜਾ। ਤਾਂ ਮੇਰਾ ਜੋਤ ਹੋ ਗਿਆ ਤਿਆਰ ਹੁਣ। ਦੇਖੋ ਜੀ, ਬੱਚਿਆਂ ਦੇ ਇੰਨੇ ਕੱਪੜੇ ਮਹਿੰਗੇ ਆ ਨਾ ਵੀ ਬਹੁਤ ਜ਼ਿਆਦਾ। ਤੇ ਜੁੱਤੀ ਵੀ ਆਪਾਂ ਆਹੀ ਪਾ ਲੈਣੀ ਆ ਉਦਣ ਵਾਲੀ, ਹੈ ਨਾ। ਤੇ
300-300 ਦੇ ਪਾ ਕੇ ਆਇਆ।
ਹੈਂ?
ਹਾਂ।
ਪੂਰੀ ਜੀਬੀ?
1.5 ਜੀਬੀ।
ਸੱਚੀ?
1.5-1.5 ਜੀਬੀ। ਇਹ ਉਹਦੇ 135 ਰੁਪਏ ਰਹਿ ਗਏ। ਮੈਂ ਕਿਹਾ ਦੇ ਦਾਂਗੇ ਤੈਨੂੰ। ਇਹ ਮੇਰੇ ਵਿਆਹ ਦੇ।
ਬੋਹਣੀ ਹੋਈ ਗਈ ਆ। ਲਓ ਜੀ, ਸਾਡੀ ਤਿਆਰੀ ਹੋ ਚੁੱਕੀ ਹੈ ਫਾਈਨਲੀ ਪਾਰਟੀ ਤੇ ਜਾਣ ਦੀ। ਇਸ ਦਿਨ ਦੀ ਬੇਸਬਰੀ ਨਾਲ ਵੇਟ ਸੀ ਬਹੁਤ ਦਿਨਾਂ ਦੀ। ਤੇ ਤਕਰੀਬਨ 11 ਤਾਂ ਵੱਜ ਹੀ ਗਏ ਆ, ਤੇ ਚਲੋ ਇੰਨਾ ਟਾਈਮ ਤਾਂ ਹੋ ਹੀ ਜਾਂਦਾ ਆ। ਤੇ ਹੁਣ ਚੱਲੇ ਆ ਤੇ ਡਾਕਟਰ ਸਾਹਿਬ ਵੀ ਪਿੱਛੇ ਆਉਣ ਡਏ ਆ। ਤੇ ਦੇਖੋ ਜੀ, ਇਹ ਦਿਨ ਖੁਸ਼ੀਆਂ ਦਾ ਨਾ, ਤੇ ਵਾਹਿਗੁਰੂ ਸਭ ਨੂੰ ਦੇਵੇ। ਤੇ ਆਪਾਂ ਤਿਆਰ ਮਾੜਾ ਮੋਟਾ ਹੋ ਲਈਦਾ ਆਪਣੇ ਆਪ ਹੀ, ਹੈ ਨਾ, ਤੇ ਬਸ ਇੱਦਾਂ ਹੀ, ਹੈ ਨਾ। ਪਤਾ ਸ਼ੌਂਕ ਸ਼ੌਂਕ ਤਾਂ ਹੈ ਨੀਗਾ ਤਿਆਰ ਹੋਣ ਦਾ ਨਾ, ਵੀ ਚੱਲ ਵਿਆਹ ਸ਼ਾਦੀ ਕਿਤੇ ਕਰ ਲਈਦਾ ਮਾੜਾ ਮੋਟਾ ਆਪਣੇ ਆਪ ਨੂੰ ਤਿਆਰ, ਹੈ ਨਾ। ਤੇ ਬਸ ਇੱਦਾਂ ਹੀ ਕੰਮ ਕਾਰ ਘਰਾਂ ਵਿੱਚ ਟਾਈਮ ਲੱਗਦਾ। ਇੱਕ ਤਾਂ ਦਿਨ ਬਹੁਤ ਛੋਟੇ ਆ, ਦਿਨ ਬਹੁਤ ਛੇਤੀ ਨਿਬੜ ਜਾਂਦੇ ਆ, ਤੇ ਰਾਤਾਂ ਵੱਡੀਆਂ ਤੇ ਦਿਨ ਛੋਟੇ ਆ। ਤੇ ਦੇਖੋ ਜੀ, ਖੁਸ਼ੀ ਵਿੱਚ ਕਹਿੰਦੇ ਸ਼ਾਮਲ ਹੋਈਏ, ਖੁਸ਼ੀ ਵੱਧ ਜਾਂਦੀ ਆ, ਤੇ ਦੁੱਖ 'ਚ ਸ਼ਾਮਲ ਹੋਈਏ, ਦੁੱਖ ਘੱਟ ਜਾਂਦਾ ਨਾ। ਤੇ ਸੋ ਇਹ ਗੱਲ ਆ। ਤੇ ਨਾਲ ਲੈ ਲਿਆ ਮੈਂ ਦੁੱਧ ਵਾਲਾ ਡੱਬਾ। ਤੇ ਚਲੋ ਵਾਹਿਗੁਰੂ ਬਹੁਤਾ ਦੇਵੇ, ਬਹੁਤਾ ਕਹੀਦਾ ਬਹੁਤਾ ਹੋਏ ਨਾ, ਉਹ ਹਿਸਾਬ ਆ। ਤੇ ਬਸ ਹੁਣ ਸਾਡੀ ਗੱਡੀ ਆ ਗਈ ਆ, ਤੇ ਹੁਣ ਬਸ ਚੱਲੀ ਫੈਮਿਲੀ ਅੱਜ ਇਕੱਠੇ ਹੋ ਕੇ, ਹੈ ਨਾ, ਤੇ ਭੈਣ ਦੇ ਘਰ ਧਾਵਾ ਬੋਲਣ। ਚਲੋ ਜੀ, ਹੁਣ ਬਸ ਗੱਡੀ 'ਚ ਬਹਿ ਕੇ ਤੁਹਾਨੂੰ ਦੱਸਦੇ ਆਂ ਵੀ ਕਿੱਥੇ ਕੁ ਪਹੁੰਚੇ ਆਂ।
4 ਵਜੇ ਤੋਂ ਉੱਠ ਕੇ
ਹਾਂਜੀ, ਆਪਾਂ ਹੁਣ ਚੱਲ ਪਏ ਆਂ ਪਿੰਡੋਂ ਤੇ ਪਿੰਡ ਦੀ ਫਿਰਨੀ।
ਹੁਣ ਬੰਦ ਗੱਡੀਆਂ ਪਾਈਆਂ।
ਤੇ
ਦਿੱਲੀ ਚੱਲਦੇ ਆਪਾਂ।
ਤਕਰੀਬਨ 11 ਕੁ ਵੱਜ ਗਏ ਨਾ।
ਮੈਂ ਦਿੱਲੀ ਕਰਨ ਜਾਣਾ।
ਹਾਂ, 11 ਹੋ ਗਿਆ ਟਾਈਮ।
ਲੰਘ ਗਈ ਇਹਦੇ, ਸ਼ਾਇਦ ਬੋਤਲਾਂ ਗਈ ਸੀ। ਉਹ ਗੋਪੀ ਲੌਂਗੀ
11 ਵੱਜ ਹੀ ਗਏ।
ਗੋਪੀ ਲੌਂਗੀ ਆ ਯਾਰ, ਮੇਰੀ ਮਾਂ ਬੋਲਦੇ।
ਜਿਹੜੀ ਅਗਲਾ ਸ਼ੀਸ਼ਾ ਖੋਲ੍ਹ, ਹਵਾ ਹੀ ਨਹੀਂ ਆਉਂਦੀ ਮੈਂ।
ਨਹੀਂ, ਨਹੀਂ।
ਇੱਧਰ ਖੋਲ੍ਹਿਆ ਤੇ ਮੈਂ।
ਸਹੀ ਸੀ ਲਾ ਕੇ ਨਾ।
ਹਾਂ, ਆਹ ਦੇਖੋ ਬਾਹਰਲਾ ਵਿਊ ਦੇਖੋ ਜੀ।
ਆ ਗਏ ਪਿੰਡਾਂ ਦੇ।
ਇੰਨਾ ਨਾ ਬਣਾਉਣੇ ਅੰਦਰ ਜਾ ਕੇ।
ਮਿਲ ਕੇ ਸਭ ਥਾਈ ਵਿਸਰਾਉ ਨਾਨਕ ਪ੍ਰਭ ਕੁਰਬਾਨ ਸਲੋਕ ਸੁਖੀ ਬਸੈ ਮਸਕੀਨੀ ਆਪ
ਉੱਥੇ ਨਾ ਮੇਰਾ ਕੈਮਰਾ ਕਮਾਈ ਫਿਰ ਇੱਥੇ ਬਣਾਉਣਾ, ਉਹਦੇ ਬਣਾਉਣਾ।
ਨਹੀਂ, ਉੱਥੇ ਮਾੜੇ ਘੁਮਾਉਣਾ ਹੀ ਪੈਣਾ ਆਪਾਂ ਨੂੰ।
ਲਵਾ ਪੱਲੇ ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ
ਹਾਂਜੀ, ਆਪਾਂ ਹੁਣ ਭੈਣ ਦੇ ਘਰ ਆ ਗਏ ਆ।
ਜਿਕੇ ਅੰਤ ਪਤੀ ਹੋ ਸੁਆਨ ਜੋ ਜਨਮ ਜੋਨ ਬੰਤ ਹੋ ਬੇਟਾ ਕਾ ਜੰਤ ਕਰਾ ਕੋ ਮਤ ਪਾਵੇ ਜਨਮ
ਡੱਬਾ ਰਸੋਈ 'ਚ ਫੜਾ ਕੇ ਇਹਨਾਂ ਨੇ ਚੱਲ। ਆ ਇੱਧਰ ਆਹ ਦੇਖੋ ਜੀ।
ਧਨ ਕਾ ਜੋ ਕਰੇ ਗੁਮਾਨ ਸਮ ਖੰਦਾ ਗਿਆਨ ਤਪਸ ਤੇ ਦਰਜੀ ਕਾਨ ਦੁਨੀਆ ਮੁਕਤਾ ਹੋਏ।
ਡੱਬਾ ਸਾਫ਼ ਕਰਤਾ
ਇਹ ਦੁੱਧ ਕੱਚਾ ਆ। ਹਾਂ, ਤੇ ਇਹਨੂੰ ਉਬਾਲ ਕੇ ਰੱਖ ਲਿਓ, ਠੀਕ ਆ? ਡੱਬਾ ਸੰਭਾਲ ਲਿਓ।
ਅੱਛਾ।
ਤੁਹਾਡੇ ਕੋਲ ਲੈਣਾ ਸੀ ਮੁੜ ਕੇ। ਭੈਣ ਦੇਖ ਲੈਣ ਇੱਧਰ ਦੇਖ, ਨਾਲੇ ਪਕੌੜੇ ਦਿਖਾ ਦੇ, ਇੱਕ ਪਕੌੜੇ ਖਾਂਦੇ
ਸਾਤਰੇ ਕੀ ਚਾਂਦੇ ਪਾਉ ਨਾਨਕ ਹੈ ਮਨ ਰਾਮ
ਹੁਣ
ਆਹੋ।
ਸਭ ਜਾਣੈ ਜੋ ਜੁਗ ਪਾਇ ਕੋਈ ਯੋਗਾ ਭਾਜਾ ਕਾਰੇ ਕੋ ਹੋਇ
ਮੈਂ
ਤਿਆਰ ਕਰਕੇ ਪਾਤਾ ਹੈਗਾ।
ਕੁਤਮਾ ਜਾਣੈ ਹੋਰ।
ਅੱਛਾ।
ਆਹੋ,
ਅੰਦਰ ਮੰਗਲ ਕਾ ਜਾਪੈ ਸਭ ਸੁਖ ਨੇ ਕਾ ਤਾਪੇ ਰਾਜ ਮਹਾਰਾਜ ਮੈਂ ਜੋਗੀ ਅਸਲਨ ਕਿਤੇ ਜੈ ਭੋਗੀ ਤੇ ਹਟਨ ਕਰਤੀ ਪਾਇਆ ਨਾ ਸੁਖ ਆਪਣੇ
ਹਾਂ।
ਬਹੂ ਰਾਣੀ।
ਹੱਥ ਪਾਇਆ।
ਇੱਧਰ ਆਇਓ।
ਜਾ ਕੇ ਲੀਲਾ ਕੀਰਤਨਾ ਸ਼ਬਦ ਹਰਿ ਉਗਾਇ ਸਤ ਜਾਣ ਜਾਣੈ
ਆਇਓ ਜੇ। ਭੈਣ ਜੀ ਨਹੀਂ ਆਈ?
ਆਉਂਦੇ ਆ।
ਅੱਛਾ।
ਸੋ ਸਤੀ ਆਪਣੇ ਸੁਖ ਗਿਆਨ ਸੰਜਮ ਵੇਦ ਦਾਸ ਨਾਮ ਧਿਆਵਤ
ਪੀਓ ਪੀਓ ਚਾਹ।
ਹੁਕਮ ਜਾ ਕੋ ਸਮਾਏ ਵਿਆ ਮਰਤਰਾ ਵਜਾਇ ਇੱਕ ਸਥਾਨ ਜਸ ਨਾਨਕ ਸਮਾ ਜਾਣਾ ਨਾ ਰੂਪ ਨਾ ਜਾਤੇ ਰੰਗ ਨਾ ਨਾ ਪੇਕਰੇ ਰੰਗ ਨਾ ਨਾ
ਆ ਕਾਰਡ ਬਣਾਈ ਦੋਨੇ ਜਾਗੀਆਂ ਵਾਲਾ ਤਾਂ ਬਾਬੇ ਦਾ।
ਫੋਨ ਤਾਂ ਲੈ ਲਾ ਆਪਣਾ ਮੇਰੇ ਕੋਲੋਂ।
ਦਿੱਤੀ ਵਿਸਾਖ ਆਪਣਾ ਏਕ ਓੰਕਾਰ। ਨਾਨਾ ਨਿਰਖ ਦਰਖ ਮਾਹੇ ਪੂਰੇ ਪੁਰਖ ਸਾਇ ਨਾਨਾ ਤ੍ਰਿਕਾ ਬਖਤ ਬਣਾਈ ਆਪਣੀ ਕੀਰਤਾ ਕੇ ਪਾਏ ਸਫਾ ਸੁਖੇ ਸੁਖ ਕੇ ਥਾਉ ਜਗਤ ਜੀਵ ਨਾਮ ਕਰਨਾ। ਨਾਨਕ ਧਾਰੇ ਸਗਲ ਜੰਤ ਨਾਨਕ ਧਾਰੇ ਖੰਡ ਬ੍ਰਹਮੰਡ ਨਾਨਕ ਧਾਰੇ
ਖਾ ਲਾ ਜੋ ਲੈਣਾ ਲੈ ਲਾ।
ਬਸ ਕਰ।
ਸਮੁੰਦ ਪੇਤਰਾ ਨਾਨਕ ਧਾਰੇ ਸਮੁੰਦ ਗਿਆਨ ਧਿਆਨ ਨਾਨਕ ਧਾਰੇ
ਬਸ ਕਰ
ਹੂੰ।
ਆਗਾਸ ਪਾਤਾਲ ਨਾਨਕ ਧਾਰੇ ਸਗਲ ਆਕਾਰ ਨਾਨਕ ਧਾਰੇ ਜੀਅ ਸਭਉ ਨਾਨਕ ਸਤਿਗੁਰ ਸਤਿ
ਆ ਮੇਰੇ ਪਿੱਛੇ ਝੱਗੇ ਨੂੰ ਹੱਥ ਮਾਰੀ ਮਾੜੇ,
ਪਾਪੇ ਪਾਏ ਆਪਣੇ ਨਾਮ ਰਾਇ ਨਾਮ
ਹੂੰ
ਝੱਗੇ ਨੂੰ ਹੱਥ ਮਾਰੀ ਪਿੱਛੇ।
ਤੁਮਤੇ ਪਦ ਮਨੀਤ।
ਚੱਲ।
ਨਿਰਗੁਣ ਯਾਰ ਨਿਚੈ ਜਾਨ ਨਾਨਕ ਤੁਮੀ ਸਨ ਪੁਰਖ ਭਗਵਾਨ ਸਰਬੰ ਗੁਣ ਮੋਹ ਪਾਏ ਕਿਨ ਖਰਚ ਗੁਣ ਗਾਇਆ ਕਲਾਈ ਮੁਖ ਵਡਿਆਈ ਕਿਨਾ ਕਥਾ ਮਨ ਭਾਈ। ਬਹੁ ਭੋਜਨ ਕਰ ਸੰਗੀਤ ਸਰਗਤੀ ਹਰਾ ਜੀਤ ਭਈ ਸਰਗੁਣ ਨਿਰਗੁਣ ਨਿਰੰਕਾਰ ਸੋ ਸਮਾਧੀ ਆਪ ਆਪ ਕੀਆ ਨਾਨਕਾ ਫੇਰ ਫਿਰ ਜਾ ਪਟਪਦੀ। ਜਬ ਕਾਰਿਓ ਕਛ ਨਾ ਦ੍ਰਿਸ਼ਟਾ ਸੰਤ ਕਹਤੇ ਹੁੰਤਾ ਜਾ ਭਾਈ ਪੁਰਖ ਮਾਤਾ ਬੈਭਵ ਪ੍ਰਸੰਗ ਮਾਇ ਸਰਗ ਬੰਦੇ ਨ ਜਾ ਪਤਾ ਮੁਕਤ ਵਿਆਪਤਾ। ਆਪਣਾ ਪਾਪ ਪਾਪ ਬ੍ਰਹਮ ਕਾ ਮੋਹ ਕਾ ਸੋ ਪਰਮਾਤਮਾ ਸੇਵਾ ਪ੍ਰਤੀਜਾ ਨਾਨਕ ਆਪਣੇ ਆਪ ਦੀਜਾ। ਜਾਉ ਪ੍ਰਭ ਕੇ ਵਤਨੀ ਕਾਮ ਦੁਖ ਸੁਖ ਨਹੀਂ ਜਾਬੇ ਕਰਿਆ ਦੁਕਾਰ ਤਮਕ ਸੁਖ ਪਾਉ ਕਾਰ ਜਗ ਪ੍ਰਭ ਪਾਏ ਤਮ ਸਭ ਕੋ ਕੁਤਾ ਜਾਂ ਆਪ ਆਪਣੀ ਜੋਤ ਦਾ ਕਾ ਤੁਮ ਤੁਮ ਤਕ ਡਰੈ।
ਆਪਨ ਚਰਿਤਾ ਕਰਨੇ ਹਾਰੋ ਨਾਮ ਠਾਕੁਰ ਓੰਕਾਰ। ਆਪਣਾ ਸਿਫਤ ਆਪਣਾ ਆਸਣ ਕਾ ਜਨਮ ਕੋ ਕਹਾ ਬੜਾ ਆਪਣਾ ਜਾ ਪੂਤ ਪਤਾ ਸੋਏ ਕੋ ਜਪ ਦਸ ਨੌ ਸੋਏ। ਜਾਵੋ ਕਤੋ ਕੁਛ ਪਾਏ ਕਾ ਬੋਲੇ ਆਪ ਡੋਲ ਕਬੂ ਡੋਲੇ। ਸਰਬ ਕਲਾ ਕਾ ਖੇਲ ਖੇਲ ਮੋਲ ਨ ਪਾਈਏ ਗੁਣੇ ਮੋਲ। ਸਰਬ ਜੋਤ ਮੈਂ ਜਾ ਕੇ ਜੋ ਧਾਰਿਆ ਸੁਆਮੀ ਕੋਟ। ਗੁਰ ਪ੍ਰਸਾਦ ਭਰਮ ਕਾ ਨਾਸ ਨਾਮ ਮੈਂ ਵਿਸਾਸ। ਸਾਜਨਾ ਕਾ ਪੇਖਣ ਸਭ ਬ੍ਰਹਮ, ਸਾਜਨਾ ਕਾ ਹਿਰਦ ਸਭ ਧਰਮ, ਸਾਜਨਾ ਸਰਬ ਬਚਨ ਸਰਬ ਵਿਆਪੀ ਰਾਮ ਸਤ ਰਚਨਾ। ਵਿਦਿਆ ਤਤ ਕੀਏ ਰਹਿਤ ਸਤ ਵਚਨ ਸਾਧੂ ਸੰਗ ਕਹਿਤ। ਜੋ ਦੋਇ ਸੋਈ ਸੁਖ ਮਾਨੈ ਕਲ ਕਰਾਵਣਾ ਆਪ ਜਾਣੈ। ਅਤਲ ਬਸਰ ਬਾਤ ਉਹੀ ਨਾਨਕ ਦਰਸ਼ਨ ਦੇ ਸਭ ਮੋਹਿ। ਆਪ ਸਤੀ ਅਸ ਸਤ ਪ੍ਰਭ ਸਰੀ ਪਤ ਪਾਵ ਤਕਰੇ ਮੁਸਤਾਕ ਪਾਵ ਤਾ ਏਕ ਓੰਕਾਰ। ਕਲਾ ਲਖੀ ਨ ਜਾਇ ਪਾਵ ਤੁਲੇ ਬਣਾਏ। ਕਉਨੇ ਕਹੀਏ ਦੂਰ ਆਪੇ ਆਪਾ ਭਰਪੂਰ। ਮੰਤਰ ਦਾ ਹਿਸਾਬ ਨਾਇ ਨਾਮ ਤੇ ਬਿਨਾ ਬਜਾਏ। ਸਭ ਦਾ ਪ੍ਰਤਾਰਾ ਸਭ ਨੈਣਾ ਤੇ ਸੁਣਾ। ਸਭ ਤੁਮਰੀ ਜਾ ਕਾ ਧਨਾ ਆਪਣ ਜਸਾ ਸੁਣਾ।
ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਰਸਨਾ ਨੂੰ ਪਵਿੱਤਰ ਕਰੀਏ, ਕੋਈ ਰਸਨਾ ਵਾਂਝੀ ਨਾ ਰਹੇ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਜੁੜ ਕੇ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਮਨ ਬਿਰਤੀਆਂ ਨੂੰ ਇਕਾਗਰ ਕਰਕੇ ਬੈਠਣ ਦਾ ਯਤਨ ਕਰੀਏ ਤਾਂ ਕਿ ਜੋ ਸਮਾਂ ਹੈ ਸਫਲਾ ਹੋ ਸਕੇ। ਸਾਈ ਘੜੀ ਸੁਲੱਖਣੀ ਸਭ ਨਾਲ ਵਿਹਾਰੀ। ਇਹੋ ਹੀ ਸਮਾਂ ਲੇਖੇ ਦੇ ਵਿੱਚ ਹੈ ਜਿਹੜਾ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਉਹਦੀ ਯਾਦ ਵਿੱਚ ਸਮਾਂ ਬਤੀਤ ਹੋਵੇ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ।
ਮੁੜੀ ਪਤਾ। ਆ ਜਾ, ਆ ਜਾ।
ਨਹੀਂ ਬਣਦੀ ਆ ਤੇਰੀ। ਪ੍ਰਾਹੁਣੇ ਆਏ ਆ, ਇਹਨਾਂ ਦੀ ਵੀਡੀਓ ਮੈਂ ਕਿਹਾ ਬਣਾ ਲਈਏ ਨਾ।
ਸੌਰੀ, ਗੱਡੀ ਲਿਆਏ ਹੋਣੇ ਨਾ?
ਹਾਂ ਬੰਦੀ, ਅਸੀਂ ਜਿੱਥੇ ਇਹਦੀ ਲਈ ਦੀ ਹੁੰਦੀ ਗੱਡੀ।
ਅੱਛਾ।
ਹਾਂ, ਹੁਣ ਮੇਰੀ ਭਾਣਜੀ ਦਾ ਵਿਆਹ ਆ ਤੇ ਉੱਥੇ ਵੀ ਉਦੋਂ ਵੀ ਇਹਨੂੰ ਖੜਨਾ।
ਅੱਜ ਦੀ ਆ?
ਨਹੀਂ, ਇਹ ਚੱਲ ਗਈ ਉਧਰ ਨੂੰ। ਇਹ ਨਹੀਂ, ਇਹ ਮਾਈ ਵਾਲੇ ਦਿਨ ਦੀ।
ਫਿਰ ਪਾਉਣਾ ਹੁਣ।
ਖਾਣ ਪੀਣ ਦੀ ਮੈਂ ਕਿਹਾ ਬਣਾ ਲਈ ਮਾੜੀ। ਪਾਪੜ। ਦੇਖਦਾ ਸਾਹਿਬ ਸਿੰਘ। ਟਾਈਮ ਕਿੰਨਾ ਹੋ ਗਿਆ? 3:30 ਹੋ ਗਿਆ। ਅੱਛਾ।
ਇੰਦਰ।
ਇਹ ਫੋਨ ਕਰਤਾ ਹੈ ਭਾਈ ਨੂੰ?
ਭਾਜੀ ਰੋਟੀ ਖਾ ਗਿਆ ਸੀ? ਭਾਜੀ ਰੋਟੀ ਖਾ ਗਿਆ ਸੀ? ਭਾਜੀ, ਜਿਹਨੂੰ ਮੈਂ ਲੈ ਕੇ ਆਇਆ ਸੀ ਭਾਜੀ। ਗੁਲਾਬ ਜਾਮੁਨ ਲੈ ਕੇ ਭਾਜੀ, ਉਹ ਨਹੀਂ ਆ, ਰੋਟੀ ਖਾ ਕੇ ਕਿੱਥੇ ਆ? ਬਾਜ ਮਾਰੀ ਕੇ ਬਾਹਰ ਗੱਡੀ ਗਈ।
ਫੇਰ ਆਈ ਜਾਂਦੇ ਆ। ਆ ਚਾਨਣੀ ਕਰਕੇ ਕਲੀਅਰ ਨਹੀਂ ਆਉਂਦੀ ਨਾ ਵੀਡੀਓ, ਚਾਨਣੀ ਕਰਕੇ ਆ। ਭੈਣ ਨਾਲ ਰੋਟੀ ਨਹੀਂ ਖਾਧੀ ਦੀ, ਭੱਜੀ ਫਿਰਦੀ ਆ।
ਉਹ ਤੂੰ ਰੋਟੀ ਖਾ ਲਾ, ਉਹਨਾਂ ਨੇ ਇੰਦਾ ਬੈਠੇ ਨਾ ਸ਼ਾਮਾਂ ਤੱਕ।
ਆ ਜਾ ਭੈਣ, ਇੱਥੇ ਰੋਟੀ
ਉਹਨਾਂ ਮਿਲਣੀ ਬਾਅਦ ਚ।
ਮੈਂ ਬੇਲਾਂ ਕਰਦੀ ਥੱਕ ਜਾਣਾ।
ਰੋਟੀ ਖਾ ਲੈ।
ਆ ਪਲੇਟਾਂ ਚੱਕ ਲਓ।
ਚੱਕ ਲੈ ਪਲੇਟ।
ਤੁਹਾਡੀਆਂ ਬੇਲਾਂ ਨਹੀਂ ਮੁੱਕਣੀਆਂ।
ਰੋਟੀ ਖਾ ਪਹਿਲਾਂ, ਸੰਗ ਬੈਠਾ, ਪਹਿਲਾਂ ਪਾਣੀ ਪੀ।
ਬਹੁਤ ਗੱਲ ਬੁਰਾ ਇੰਨਾ ਕੁ ਮੰਦਾ ਹਾਲ ਹੋਇਆ।
ਕੋਈ ਨਹੀਂ, ਹੋ ਜਾਣਾ ਹੌਲੀ ਹੌਲੀ ਸਹੀ। ਵਿਆਹ ਜਿੱਦਾਂ ਹੁੰਦੀ ਹੁੰਦੀ ਭੱਜ ਦੌੜ, ਕਦੀ ਇੱਧਰ ਕਦੀ ਉੱਧਰ। ਪਾਣੀ ਪੀ ਲੈ ਗੁਰੂ ਪਹਿਲਾਂ।
ਪਾਣੀ ਏਦਾਂ ਨਹੀਂ, ਮੈਂ ਨਹੀਂ ਪੀਣਾ ਬਹੁਤ।
ਕੋਸਾ ਪੀਣਾ ਪਾਣੀ, ਠੰਡਾ?
ਆ ਦੂਜਾ ਫੋਕਾ ਪਾਣੀ ਲੈਣਾ ਹੈ ਨਾ ਇੰਨੀ।
ਅੱਛਾ ਅੱਛਾ, ਠੀਕ ਆ।
ਆ ਠੰਡਾ ਹੈਗਾ ਆਈ ਦੇ।
ਚੱਕ ਲਈਏ ਮੈਡਮ? ਮੈਡਮ, ਚੱਕ ਲਈਏ?
ਚੱਕ ਲਓ।